ਦਿੱਲੀ ਦੀਆਂ ਵੋਟਾਂ ਦੇ ਨਤੀਜੇ ਆਉਂਦਿਆਂ ਸਾਰ ਹੀ ਕਈ ਨਵੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਤੇ ਕਈ ਵੱਡੇ ਸਵਾਲ ਪੈਦਾ ਹੋ ਗਏ ਨੇ। ਪਹਿਲੀ ਗੱਲ, ਦਿੱਲੀ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਰਾਰੀ ਹਾਰ ਹੋਣ ਤੋਂ ਬਾਅਦ ਤੇ ਬੀਜੇਪੀ ਦੀ ਵੱਡੀ ਜਿੱਤ ਹੋਣ ਤੋਂ ਬਾਅਦ ਪਹਿਲਾ ਕੰਮ ਇਹ ਹੋਇਆ ਕਿ ਦਿੱਲੀ ਦੀ ਜਿਹੜੀ ਵਿਧਾਨ ਸਭਾ, ਜਿਹੜੀ ਸਕੱਤਰੇਤ ਹੈ, ਉਹਨੂੰ ਸੀਲ ਕਰਨ ਦੀ ਖਬਰ ਆ ਰਹੀ ਹੈ ਔਰ ਦਿੱਲੀ ਦੇ ਜਿਹੜੇ ਦਫ਼ਤਰ ਨੇ ਮੰਤਰੀਆਂ ਦੇ, ਉਹਨਾਂ ਨੂੰ ਸੀਲ ਕੀਤਾ ਜਾ ਰਿਹਾ ਹੈ ਤਾਂ ਕਿ ਕੋਈ ਵੀ ਚੀਜ਼ ਅੰਦਰੋਂ ਬਾਹਰ ਨਾ ਜਾ ਸਕੇ ਤੇ ਬਾਹਰੋਂ ਅੰਦਰ ਨਾ ਜਾ ਸਕੇ। ਇੰਜ ਲੱਗਦਾ ਹੈ ਕਿ ਬੀਜੇਪੀ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਰਹਿ ਚੁੱਕੇ ਮੰਤਰੀਆਂ ਤੇ ਐਮਐਲਏ ਦੇ ਉੱਪਰ ਹੋਰ ਸ਼ਿਕੰਜਾ ਕੱਸੇਗੀ, ਪੜਤਾਲ ਕਰੇਗੀ। ਔਰ ਅਗਲੀ ਵੱਡੀ ਗੱਲ ਜਿਹੜੀ ਆ ਸਾਹਮਣੇ ਆ ਰਹੀ ਹੈ ਕਿ ਜਿਹੜੀ ਕਾਂਗਰਸ ਹੈ, ਉਹਨੂੰ ਵੀ ਭਾਵੇਂ ਜ਼ੀਰੋ ਸੀਟ ਆਈ ਹੈ, ਪਰ ਕਾਂਗਰਸ ਦੇ ਮੰਤਰੀ ਤੇ ਐਮਐਲਏ ਮਠਿਆਈਆਂ ਵੰਡ ਰਹੇ ਨੇ। ਕੌਣ-ਕੌਣ ਵੰਡ ਰਿਹਾ, ਤੁਹਾਨੂੰ ਅੱਗੇ ਦੱਸਦੇ ਆ ਜੀ ਤੇ ਕਿਉਂ ਵੰਡ ਰਿਹਾ। ਦੇਖੋ, ਉਧਰ ਜਿਹੜੀ ਬੀਜੇਪੀ ਹੈ, ਬੀਜੇਪੀ ਦੇ ਵੱਲੋਂ ਕਈ ਸਾਰੇ ਅਜਿਹੇ ਬਿਆਨ ਆਏ ਨੇ ਜਿਨ੍ਹਾਂ ਤੇ ਵੱਡੇ ਸਵਾਲ ਉੱਠੇ ਨੇ। ਅੱਜ ਕੇਜਰੀਵਾਲ ਹਾਰਨ ਤੋਂ ਬਾਅਦ ਲਾਈਵ ਹੋਏ ਨੇ। ਲਾਈਵ ਹੋ ਕੇ ਕੇਜਰੀਵਾਲ ਨੇ ਹੁਣ ਵੱਡੀਆਂ ਗੱਲਾਂ ਕਹੀਆਂ ਨੇ ਔਰ ਉਧਰ ਮੋਦੀ ਸਾਹਿਬ ਨੇ ਵੀ ਅੱਗੋਂ ਜਵਾਬ ਦਿੱਤਾ, ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਤੇ ਪੰਜਾਬ ਦੇ ਪ੍ਰਧਾਨ ਬੀਜੇਪੀ ਦੇ ਸੁਨੀਲ ਜਾਖੜ ਨੇ ਵੀ। ਰਾਜਾ ਵੜਿੰਗ ਨੇ ਵੀ ਆਪਦੀ ਭੜਾਸ ਹੁਣੇ-ਹੁਣੇ ਮੀਡੀਆ ਦੇ ਅੱਗੇ ਆ ਕੇ ਕੱਢੀ ਹੈ। ਰਾਜਾ ਵੜਿੰਗ ਨੇ ਵੀ ਵੱਡੀਆਂ ਗੱਲਾਂ ਬੋਲੀਆਂ ਨੇ। ਇੱਕ ਇੱਕ ਗੱਲ ਤੁਹਾਨੂੰ ਦੱਸਦੇ ਆ ਜੀ ਹੁਣੇ।
ਅੱਜ ਦਿੱਲੀ ਦੇ ਵਿੱਚ ਪੰਜਾਬ 'ਚ ਜੋ ਚੋਣਾਂ ਹੋਈਆਂ ਨੇ, ਉਹਦਾ ਪੰਜਾਬ ਤੇ ਕੀ ਅਸਰ ਪਵੇਗਾ ਤੇ ਨਾਲ ਹੀ ਆਮ ਆਦਮੀ ਪਾਰਟੀ ਵੀ ਇਸ ਗੱਲ ਤੇ ਸਬਕ ਮਿਲਦਾ ਹੈ, ਇਹਦੇ ਵਿੱਚ ਬਾਰੇ ਵੀ ਆਪਾਂ ਅੱਜ ਗੱਲਬਾਤ ਕਰਦੇ ਹਾਂ।
ਦੇਖੋ, ਇਹ ਗੱਲਾਂ ਆਪਾਂ ਹੁਣੇ ਵਿਚਾਰਾਂਗੇ ਕਿ ਪੰਜਾਬ ਦੇ ਉੱਪਰ ਦਿੱਲੀ ਦੀਆਂ ਚੋਣਾਂ ਦਾ ਕੀ ਅਸਰ ਪਵੇਗਾ।
ਅੱਜ ਬੀਜੇਪੀ ਸਰਕਾਰ ਦੇ ਕੁਝ ਆਗੂਆਂ ਨੇ ਇਦਾਂ ਕਿਹਾ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ ਅਸੀਂ ਆਪਦੀ ਸਰਕਾਰ ਬਣਾਵਾਂਗੇ। ਇਹਦੇ ਉੱਪਰ ਵੀ ਆਪਾਂ ਅੱਜ ਗੱਲਬਾਤ ਕਰਦੇ ਹਾਂ।
ਬਿਲਕੁਲ ਜੀ ਬਿਲਕੁਲ, ਇਹ ਦੋ ਬਹੁਤ ਵੱਡੀਆਂ ਚੀਜ਼ਾਂ ਹੋਈਆਂ ਨੇ। ਪਹਿਲਾ ਸਵਾਲ ਕਿ ਦਿੱਲੀ ਦੀਆਂ ਚੋਣਾਂ ਦਾ ਪੰਜਾਬ ਤੇ ਕੀ ਅਸਰ ਪਵੇਗਾ ਤੇ ਦੂਜਾ ਜਿਹੜਾ ਬੀਜੇਪੀ ਦੇ ਆਗੂਆਂ ਨੇ ਸਿੱਧੇ ਰੂਪ ਚ 2027 ਦੇ ਵਿੱਚ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦੇ ਐਲਾਨ ਕਰ ਦਿੱਤੇ ਨੇ, ਇਹ ਸਾਰਾ ਕੁਝ ਕਿੱਦਾਂ ਹੋਵੇਗਾ? ਪਹਿਲਾਂ ਆਪਾਂ ਪਹਿਲੇ ਸਵਾਲ ਤੋਂ ਗੱਲ ਸ਼ੁਰੂ ਕਰਾਂਗੇ।
ਡਾਕਟਰ ਸਾਹਿਬ, ਅੱਜ ਜਿਹੜਾ ਦਿੱਲੀ ਦੇ ਵਿੱਚ ਚੋਣ ਨਤੀਜਾ ਨਿਕਲਿਆ ਹੈਗਾ, ਉਹਦਾ ਪੰਜਾਬ ਤੇ ਕੀ ਅਸਰ ਪਵੇਗਾ?
ਦੇਖੋ, ਪੰਜਾਬ ਤੇ ਸਿੱਧਾ ਸਿੱਧਾ ਅਸਰ ਪਵੇਗਾ। ਅੱਜ ਹੁਣ ਤੁਸੀਂ ਦੇਖੋ, ਭਗਵੰਤ ਮਾਨ ਸਾਹਿਬ ਜੇ ਪਾਰਟੀ ਜਿੱਤੀ ਹੁੰਦੀ ਤਾਂ ਹੁਣ ਤੱਕ ਉਹਨਾਂ ਨੇ ਕੈਮਰਾ ਸਾਹਮਣੇ ਆ ਜਾਣਾ ਸੀ, ਵੱਡੇ ਵੱਡੇ ਬਿਆਨ ਦੇ ਦੇਣੇ ਸੀ, ਦੂਜਿਆਂ ਨੂੰ ਟਿੱਚਰਾਂ ਵੀ ਕਰ ਦੇਣੀਆਂ ਸੀ ਤੇ ਅੱਜ ਉਹਨਾਂ ਨੂੰ ਟਿੱਚਰਾਂ ਸੁਖਬੀਰ ਬਾਦਲ ਕਰ ਰਿਹਾ। ਸੁਖਬੀਰ ਬਾਦਲ ਦਾ ਬਿਆਨ ਆਇਆ। ਸੁਖਬੀਰ ਬਾਦਲ ਕਹਿੰਦਾ ਵੀ ਵੇਖੋ, ਇਹਨਾਂ ਨੇ ਠੱਗੀ ਮਾਰੀ ਲੋਕਾਂ ਨਾਲ, ਇਹ ਲੋਕਾਂ ਨੂੰ ਕਰਦੇ ਸੀ ਗੁੰਮਰਾਹ ਤੇ ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਸਬਕ ਦਿੱਤਾ ਸਿਖਾ। ਇਹ ਗੱਲ ਸੁਖਬੀਰ ਬਾਦਲ ਨੇ ਕੀਤੀ ਹੈ। ਨਾਲ ਹੀ ਸੁਖਬੀਰ ਬਾਦਲ ਨੇ ਜਸ਼ਨ ਇਹ ਕਿਹਾ, ਉਹ ਕਹਿੰਦਾ ਕਿ ਪੰਜਾਬ ਦੇ ਲੋਕ ਵੀ ਇਹਨਾਂ ਨੂੰ ਸਬਕ ਸਿਖਾਉਣਗੇ ਹੀ ਸਿਖਾਉਣਗੇ ਔਰ ਪੰਜਾਬ ਦੇ ਉੱਪਰ ਵਾਕਈ ਅਸਰ ਪੈਣਾ, ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ 3 ਵਾਰ ਸਰਕਾਰ ਰਹੀ ਹੈ, ਉੱਥੇ ਵੀ ਵੱਡੇ ਵਾਅਦੇ ਸੀ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਵੀ ਉਹ ਵਾਅਦੇ ਕਰਕੇ ਸਰਕਾਰ ਬਣਾਈ ਸੀ ਜਿਹੜੇ ਕਿਸੇ ਨੇ ਕੀਤੇ ਨਹੀਂ ਸੀ। ਲੋਕਾਂ ਨੇ ਇੱਜ਼ਤ ਦਿੱਤੀ, ਸਤਿਕਾਰ ਦਿੱਤਾ, 92 ਐਮਐਲਏ ਜਿਤਾਏ। ਪਰ ਤੁਸੀਂ ਇਹ ਦੇਖੋ, ਆਮ ਆਦਮੀ ਪਾਰਟੀ ਨੇ ਜਿੱਤਣ ਤੋਂ ਬਾਅਦ ਕੀ ਉਹ ਸਾਰੇ ਵਾਅਦੇ ਪੂਰੇ ਕੀਤੇ? ਕੀ ਨਸ਼ਾ ਖਤਮ ਕਰਤਾ? ਕੀ ਬੇਰੁਜ਼ਗਾਰੀ ਖਤਮ ਕਰਤੀ? ਕੀ ਕਿਸਾਨਾਂ ਨੂੰ 5 ਮਿੰਟਾਂ 'ਚ ਐਮਐਸਪੀ ਦੇਤੀ? ਕੀ ਮਜ਼ਦੂਰਾਂ ਨੂੰ 10-10 ਮਰਲਿਆਂ ਦੇ ਪਲਾਟ ਦੇਤੇ? ਕੀ ਆਮ ਆਦਮੀ ਪਾਰਟੀ ਨੇ ਔਰਤਾਂ ਨੂੰ 1000 ਰੁਪਈਆ ਪੰਜਾਬ 'ਚ ਦੇਤਾ ਜਿਹੜਾ ਮਹੀਨੇ ਦਾ ਦੇਣਾ ਸੀ? ਔਰ ਕੀ ਆਮ ਆਦਮੀ ਪਾਰਟੀ ਨੇ ਕੱਚੇ ਮੁਲਾਜ਼ਮ ਪੱਕੇ ਕਰਤੇ? ਸੋ ਇਹ ਵੱਡੇ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਨੇ। ਪਰ ਇੱਥੇ ਹੁਣ ਆਮ ਆਦਮੀ ਪਾਰਟੀ ਦੇ ਲਈ ਇੱਕ ਵੱਡੀ ਚੁਣੌਤੀ ਪੰਜਾਬ 'ਚ ਪੈਦਾ ਹੋ ਗਈ ਆ। ਭਗਵੰਤ ਮਾਨ ਸਾਹਿਬ ਦਾ ਅੱਜ ਰੰਗ ਜਿਹਾ ਉੱਡਿਆ ਪਿਆ, ਉੱਡਣਾ ਵੀ ਚਾਹੀਦਾ ਹੈ।
ਬੀਜੇਪੀ ਸਰਕਾਰ ਦੇ ਜਿਹੜੇ ਆਗੂ ਆ, ਉਹਨਾਂ ਨੇ ਵੀ ਦਾਅਵਾ ਕਰਤਾ ਵੀ 2027 ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਵੀ ਬੀਜੇਪੀ ਸਰਕਾਰ ਬਣਾਵਾਂਗੇ ਤੇ ਉਹਦੇ ਤੇ ਵੀ ਗੱਲਬਾਤ ਕਰਦੇ ਆ।
ਬਿਲਕੁਲ ਪ੍ਰਦੀਪ ਜੀ, ਤੁਸੀਂ ਠੀਕ ਕਿਹਾ, ਬੀਜੇਪੀ ਨੇ ਤਾਂ ਦਾਅਵਾ ਠੋਕਤਾ। ਵੇਖੋ, ਬੀਜੇਪੀ ਦੇ ਜਿਹੜੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ, ਭਾਵੇਂ ਪਹਿਲਾਂ ਕਿ ਉਹ ਕਾਂਗਰਸ ਦੇ ਹੁੰਦੇ ਸੀ, ਅੱਜਕੱਲ ਬੀਜੇਪੀ ਦੇ ਨੇ, ਉਹਨਾਂ ਨੇ ਕਿਹਾ ਵੀ 2027 ਚ ਜਿਹੜਾ ਪੰਜਾਬ ਆ ਉਹ ਮੋਦੀ ਦੀ ਅਗਵਾਈ ਚਾਹੁੰਦਾ। ਹੁਣ ਪੰਜਾਬ ਤਾਂ ਭਾਵੇਂ ਨਹੀਂ ਚਾਹੁੰਦਾ ਹੈ, ਪੰਜਾਬ ਤਾਂ ਵੱਡੀ ਗਿਣਤੀ ਪੰਜਾਬ ਨੂੰ ਪੁੱਛੋ ਵੀ ਪੰਜਾਬ ਚਾਹੁੰਦਾ ਨਹੀਂ ਚਾਹੁੰਦਾ, ਪਰ ਬੀਜੇਪੀ ਦੇ ਆਗੂ ਇਹ ਦਾਅਵਾ ਕਰ ਰਹੇ ਨੇ। ਹੁਣ ਜਿਹੜੇ ਬੀਜੇਪੀ ਦੇ ਉੱਪਰ ਇਹ ਦੋਸ਼ ਲੱਗਦੇ ਨੇ ਕਿ ਬੀਜੇਪੀ ਜਿਹੜੀਆਂ VOTING ਮਸ਼ੀਨਾਂ ਨੇ, ਈਵੀਐਮ ਮਸ਼ੀਨਾਂ ਨੇ, ਇਹਨਾਂ ਨੂੰ ਹੇਰ-ਫੇਰ ਕਰਕੇ 20 ਚੋਣਾਂ ਜਿੱਤਦੀ ਆ। ਹਰਿਆਣਾ ਦੀਆਂ ਚੋਣਾਂ 'ਚ ਵੀ ਇਹ ਦੋਸ਼ ਲੱਗੇ। ਹੁਣ ਦਿੱਲੀ 'ਚ ਕੇਜਰੀਵਾਲ ਨੇ ਵੀ ਪਿਛਲੇ ਦਿਨੀ ਇਹ ਗੱਲ ਆਖੀ ਹੈ, ਅੱਜ ਵੀ ਇਹ ਗੱਲ ਬੋਲੀ ਜਾ ਰਹੀ ਆ। ਪਰ ਪੰਜਾਬ 'ਚ ਜਿਹੜੀ ਰਵਨੀਤ ਬਿੱਟੂ ਨੇ ਵੀ ਗੱਲ ਅੱਜ ਇਹ ਕਹਿਤੀ ਵੀ ਅਸੀਂ ਪੰਜਾਬ 'ਚ 27 'ਚ ਜਿੱਤਾਂਗੇ। ਬੀਜੇਪੀ ਦੇ ਆਗੂ ਜਿਹੜਾ ਉਹ ਹਰਜੀਤ ਗਰੇਵਾਲ, ਉਹਨੇ ਵੀ ਇਹ ਗੱਲ ਕਹਿਤੀ ਆ। ਔਰ ਜਿਹੜਾ ਮਨਜਿੰਦਰ ਸਿਰਸਾ ਦਿੱਲੀ 'ਚ ਜਿੱਤਿਆ ਉਹ ਰਜੌਰੀ ਗਾਰਡਨ ਤੋਂ, ਉਹਨੇ ਵੀ ਇਹ ਗੱਲ ਕਹਿਤੀ ਆ। ਔਰ ਜਿਹੜਾ ਇਹ ਆ ਸੁਨੀਲ ਜਾਖੜ ਬੀਜੇਪੀ ਪ੍ਰਧਾਨ, ਉਹਨੇ ਵੀ ਇਹ ਗੱਲ ਕਹਿਤੀ ਆ। ਪਰ ਹੁਣ ਸਵਾਲ ਇਹ ਆ ਕਿ ਪੰਜਾਬੀ ਕੀ ਚਾਹੁੰਦੇ ਨੇ? ਵੇਖੋ, ਸਿੱਧੀ ਤੇ ਸਾਫ਼ ਗੱਲ ਹੈ, ਰਾਜਾ ਵੜਿੰਗ ਨੇ ਵੀ ਪ੍ਰਦੀਪ ਅੱਜ ਇਹ ਗੱਲ ਆਖੀ ਆ। ਵੈਸੇ ਤਾਂ ਮੈਂ ਕਾਂਗਰਸ ਤੇ ਹੈਰਾਨ ਆ, ਕਾਂਗਰਸ ਜਿੰਨੀ ਬੁਰੀ ਤਰ੍ਹਾਂ ਹਾਰੀ ਹੈ। ਚਲੋ ਆਮ ਆਦਮੀ ਪਾਰਟੀ ਤਾਂ ਦਿੱਲੀ 'ਚ ਫਿਰ ਵੀ 20-22 ਸੀਟਾਂ ਬਚਾਉਂਦੀ ਨਜ਼ਰ ਆ ਰਹੀ ਹੈ, ਕਾਂਗਰਸ ਦਾ ਤਾਂ ਜ਼ੀਰੋ ਆਂਡਾ ਹੈ।
ਪਰ ਕਾਂਗਰਸ ਦਾ ਤਾਂ ਜ਼ੀਰੋ ਆ।
ਇਹਦੇ ਬਾਵਜੂਦ ਵੀ ਕਾਂਗਰਸ ਜਿਹੜੀ ਆ ਉਹ ਪਤਾ ਨਹੀਂ ਕਿਹੜੇ ਮੂੰਹ ਨਾਲ ਕੀ ਬੋਲ ਰਹੀ ਆ। ਅੱਜ ਰਾਜਾ ਵੜਿੰਗ ਬੋਲੇ, ਕਹਿੰਦੇ ਦੇਖੋ ਜੀ, ਦਿੱਲੀ ਦੀਆਂ ਚੋਣਾਂ ਨੇ ਇਹ ਸਾਬਤ ਕਰਤਾ ਵੀ ਜਿਹੜੇ ਲੋਕਾਂ ਨੇ ਠੱਗੀਆਂ ਮਾਰੀਆਂ, ਗੁੰਮਰਾਹ ਕੀਤਾ, ਝੂਠ ਮਾਰੇ, ਉਹਨਾਂ ਨੂੰ ਲੋਕਾਂ ਨੇ ਨਕਾਰਿਆ। ਰਾਜਾ ਵੜਿੰਗ ਨੂੰ ਮੈਂ ਪੁੱਛਣਾ ਚਾਹੁੰਦਾ, ਰਾਜਾ ਵੜਿੰਗ ਸਾਹਿਬ, ਜੇ ਝੂਠਾਂ ਵਾਲਿਆਂ ਨੂੰ ਲੋਕਾਂ ਨੇ ਨਕਾਰਿਆ ਤੇ ਫਿਰ ਸਭ ਤੋਂ ਵੱਧ ਤਾਂ ਤੁਹਾਨੂੰ ਨਕਾਰਿਆ। ਵੇਖੋ, ਤੁਹਾਨੂੰ ਤਾਂ ਦਿੱਤਾ ਜ਼ੀਰੋ ਆਂਡਾ।
ਹੂੰ
ਰਾਜਾ ਵੜਿੰਗ ਨੂੰ ਜਦੋਂ ਇਹ ਪੱਤਰਕਾਰਾਂ ਨੇ ਕਿਹਾ, ਕਹਿੰਦਾ ਵੇਖੋ ਜੀ, ਸਾਨੂੰ ਤਾਂ ਉਮੀਦ ਨਹੀਂ ਸੀ, ਸਾਡਾ ਤਾਂ ਪਿਛਲੀਆਂ ਚੋਣਾਂ 'ਚ 4% ਵੋਟਾਂ ਸਾਨੂੰ ਪਈਆਂ ਸੀ, ਐਤਕੀ ਸਾਨੂੰ ਉਮੀਦ ਆ 10-12% ਤੱਕ ਸਾਡੀ VOTING ਪਹੁੰਚ ਜਾਣੀ ਆ, ਵੋਟ ਪਰਸੈਂਟੇਜ, ਅਸੀਂ ਤਾਂ ਇਹਨਾਂ ਨਾਲ ਹੀ ਖੁਸ਼ ਆ। ਵਾਹ ਵੀ ਵਾਹ ਹੈ। ਸੋ ਸੁਪਨਾ ਸਾਫ਼ ਜਿਨ੍ਹਾਂ ਦਾ, ਉਹ ਵੀ ਬੋਲੀ ਜਾਂਦੇ ਨੇ। ਔਰ ਤੁਸੀਂ ਦੇਖੋ, ਅੱਜ ਲੱਡੂ ਵੰਡੇ ਨੇ ਕਾਂਗਰਸ ਨੇ, ਕਾਂਗਰਸ ਦੇ ਸੁਖਪਾਲ ਸਿੰਘ ਖਹਿਰਾ ਨੇ, ਪਤਾ ਤੁਹਾਨੂੰ?
ਹਾਂਜੀ, ਲੱਡੂ।
ਡਾਕਟਰ ਸਾਹਿਬ, ਇਹੀ ਤਾਂ ਮੇਰਾ ਸਵਾਲ ਆ ਵੀ ਕਾਂਗਰਸ ਕਿਹੜੀ ਖੁਸ਼ੀ 'ਚ ਲੱਡੂ ਵੰਡ ਰਹੀ ਆ? ਹਾਰੇ ਤਾਂ ਉਹ ਪਹਿਲਾਂ ਹੀ ਆ, ਉਹਨਾਂ ਨੂੰ ਇੱਕ ਵੀ ਸੀਟ ਨਹੀਂ ਮਿਲੀਗੀ ਤੇ ਹਾਲਾਂਕਿ ਉਹ ਲੱਡੂ ਵੰਡੀ ਜਾਂਦੇ ਆ, ਇਹ ਕੀ ਗੱਲ ਆ?
ਦੇਖੋ, ਸੁਖਪਾਲ ਖਹਿਰਾ ਸਾਹਿਬ ਨੇ ਲੱਡੂ ਵੰਡੇ ਨੇ ਔਰ ਸੁਖਪਾਲ ਖਹਿਰਾ ਨੇ ਕੇਜਰੀਵਾਲ ਦੀ ਹਾਰ ਤੋਂ ਖੁਸ਼ ਹੋ ਕੇ ਲੱਡੂ ਵੰਡੇ ਨੇ। ਜਦੋਂ ਸੁਖਪਾਲ ਖਹਿਰਾ ਨੂੰ ਪੱਤਰਕਾਰ ਪੁੱਛਦੇ ਵੀ ਖਹਿਰਾ ਸਾਹਿਬ, ਤੁਸੀਂ ਕਿਉਂ ਲੱਡੂ ਵੰਡ ਰਹੇ ਹੋ, ਉਹ ਕਹਿੰਦਾ ਜੀ ਮੈਂ ਤਾਂ ਵੰਡ ਰਿਹਾ ਕਿਉਂਕਿ ਪੰਜਾਬ ਦੇ ਵਿੱਚ ਵੀ ਇਹਨਾਂ ਨੇ ਬਹੁਤ ਗੁੰਡਾਗਰਦੀ ਮਚਾਈ ਹੋਈ ਆ, ਦਿੱਲੀ 'ਚ ਵੀ ਲੋਕਾਂ ਨੂੰ ਗੁੰਮਰਾਹ ਕੀਤਾ, ਪੰਜਾਬ 'ਚ ਵੀ ਕੀਤਾ, ਔਰ ਇਹਨਾਂ ਦੀ ਦਿੱਲੀ ਤੋਂ ਜਿਹੜੀ ਹਾਰ ਦੀ ਸ਼ੁਰੂਆਤ ਹੋਈ ਆ, ਸੁਖਪਾਲ ਖਹਿਰਾ ਕਹਿੰਦਾ ਉਹ ਪੰਜਾਬ ਤੱਕ ਵੀ ਆਉਣੀ ਆ।
ਆਮ ਆਦਮੀ ਪਾਰਟੀ। ਹੂੰ
ਇਹ ਠੀਕ ਹੈ ਗੱਲ ਕਿ ਪੰਜਾਬ ਦੇ ਵਿੱਚ ਤੇ ਦਿੱਲੀ 'ਚ ਆਮ ਆਦਮੀ ਪਾਰਟੀ ਨੇ ਵਾਅਦੇ ਤਾਂ ਕੀਤੇ ਸੀ ਬਹੁਤ ਰੱਬ ਲਾਉਣ ਵਾਲੇ, ਕਾਸ਼ ਡੇਗਣ ਵਾਲੇ, ਪਰ ਉਸ ਪੱਧਰ ਦਾ ਨਾ ਕੁਝ ਹੋਣਾ ਸੀ ਨਾ ਕੀਤਾ ਗਿਆ।
ਹੂੰ
ਪਰ ਸੁਖਪਾਲ ਸਿੰਘ ਖਹਿਰਾ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਵੀ ਭਰਾਓ, ਤੁਸੀਂ ਕਿਹੜੇ ਮੂੰਹ ਨਾਲ ਲੱਡੂ ਵੰਡਦੇ ਹੋ?
ਹੂੰ
ਕੀ ਤੁਸੀਂ ਆਪਣੇ ਆਪ ਨੂੰ ਸਵਾਲ ਕਰਦੇ ਹੋ?
ਹੂੰ
ਅੱਛਾ, ਜੇਕਰ ਲੋਕ ਉਹਨਾਂ ਨੂੰ ਲਾਉਂਦੇ ਨੇ ਜਿਹੜੇ ਲੋਕਾਂ ਦੇ ਨਾਲ ਠੱਗੀਆਂ ਮਾਰਦੇ ਨੇ, ਫਿਰ 22 ਤੇ ਲੋਕਾਂ ਨੇ ਤੁਹਾਡੀ ਸਰਕਾਰ ਖਤਮ ਕੀਤੀ ਕਾਂਗਰਸ ਦੀ ਪੰਜਾਬ ਚੋਂ।
ਹਾਂਜੀ
ਦੱਸੋ, ਤੁਸੀਂ ਵੀ ਮਾਰੀਆਂ ਸੀ ਠੱਗੀਆਂ ਲੋਕਾਂ ਨਾਲ? ਇਹ ਵੀ ਤਾਂ ਦੱਸਣਾ ਪਊ ਨਾ ਫਿਰ।
ਹਾਂਜੀ
ਦੂਜੀ ਗੱਲ, ਕੇਂਦਰ ਦੇ ਵਿੱਚ ਲਗਾਤਾਰ ਜਿਹੜੀ ਆ ਇਹਨਾਂ ਦੀ ਹਾਰ ਹੁੰਦੀ ਆ ਰਹੀ ਆ ਕਾਂਗਰਸ ਦੀ, ਫਿਰ ਕੀ ਪੂਰੇ ਭਾਰਤ ਦੇ ਵਿੱਚ ਕਾਂਗਰਸ ਨੇ ਠੱਗੀਆਂ ਮਾਰੀਆਂ?
ਹਾਂਜੀ।
ਹਰਿਆਣੇ 'ਚ ਹੁਣੇ ਹੁਣੇ 3 ਮਹੀਨੇ ਪਹਿਲਾਂ ਕਾਂਗਰਸ ਦੀ ਕਰਾਰੀ ਹਾਰ ਹੋਈ ਆ, ਕੀ ਹਰਿਆਣੇ 'ਚ ਵੀ?
ਹੂੰ
ਹਾਂ, ਮੈਂ ਸਾਫ਼ ਠੋਕ ਕੇ ਕਹੂੰਗਾ, ਸਾਰੀਆਂ ਪਾਰਟੀਆਂ ਨੇ ਲੋਕਾਂ ਨਾਲ ਠੱਗੀ ਮਾਰੀ, ਸਾਰੀਆਂ ਪਾਰਟੀਆਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ, ਸਾਰੇ ਰਾਜਨੇਤਾਵਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਕੀਤਾ ਕੀਤਾ।
ਹੂੰ ਮਾਰੀਆ।
ਜੇ ਕੋਈ ਨੱਕ ਨੂੰ ਜਿੱਬ ਲਾਉਂਦਾ ਵੀ ਅਸੀਂ ਨਹੀਂ ਕੀਤਾ, ਤਾਂ ਮੈਨੂੰ ਲੱਗਦਾ ਇਹ ਖਾਮ ਖਿਆਲੀ ਹੈ, ਇਹ ਅੰਤਰਮੁਖਤਾ, ਇਹ ਭੁਲੇਖਾ। ਜੇ ਕੋਈ ਇਹ ਕਹਿੰਦਾ ਵੀ ਜੇ ਲੋਕ ਮੈਂਡੇਟ ਦਿੰਦੇ ਨੇ ਤਾਂ ਉਹ ਠੱਗੀ ਵਾਲਿਆਂ ਨੂੰ ਪਾਸੇ ਕਰਦੇ ਨੇ, ਫਿਰ ਪੰਜਾਬ 'ਚ ਬੀਜੇਪੀ ਨੂੰ ਲੋਕਾਂ ਨੇ ਬੁਰੀ ਤਰ੍ਹਾਂ ਪਾਸੇ ਸੁੱਟਿਆ, ਇੱਕ ਵੀ ਸੀਟ ਨਹੀਂ ਦਿੱਤੀ, ਤਾਂ ਬੀਜੇਪੀ ਬਾਰੇ ਫਿਰ ਪੰਜਾਬ ਦੇ ਲੋਕ ਉਹਨਾਂ ਨੂੰ ਠੱਗ ਸਮਝਦੇ ਨੇ, ਇਹਦਾ ਮਤਲਬ ਇਹ ਆ।
ਹੂੰ ਹਾਂਜੀ ਹਾਂਜੀ। ਹੂੰ
ਫਿਰ ਦਿੱਲੀ ਵਾਲਿਆਂ ਨੇ ਹੁਣ ਆਮ ਆਦਮੀ ਪਾਰਟੀ ਵਾਲਿਆਂ ਨੂੰ ਸਮਝ ਲਿਆ, ਤੇ ਫਿਰ ਹਰਿਆਣੇ ਦੇ ਵਿੱਚ ਕਾਂਗਰਸ ਨੂੰ ਸਮਝ ਲਿਆ, ਤੇ ਭਾਰਤ ਦੇ 18 ਸੂਬਿਆਂ 'ਚ ਹੋਰ ਜਿੱਥੇ ਕਾਂਗਰਸ ਦੀ ਸਰਕਾਰ ਨਹੀਂ, ਉੱਥੇ ਫਿਰ ਕਾਂਗਰਸ ਨੂੰ ਸਮਝ ਲਿਆ।
ਹਾਂਜੀ।
ਤਾਂ ਸਿੱਧਾ ਸਿੱਧਾ ਆ ਲੋਕਾਂ ਵਿਚਾਰਿਆਂ ਨੂੰ ਤਾਂ ਕੋਈ ਰਾਹ ਨਹੀਂ ਨਜ਼ਰ ਆਉਂਦਾ।
ਹਾਂਜੀ।
ਸਾਰੀਆਂ ਪਾਰਟੀਆਂ ਤੋਂ ਅੱਕੇ ਥੱਕੇ ਪੱਕੇ ਪਏ ਨੇ, ਪਰ ਸਿੱਧੀ ਸਾਫ਼ ਗੱਲ ਆ, ਲੋਕਾਂ ਨੂੰ ਕੋਈ ਰਾਹ ਨਜ਼ਰ ਨਹੀਂ ਆਉਂਦਾ। ਜੇ ਲੋਕਾਂ ਨੂੰ ਕੋਈ ਰਾਹ ਨਜ਼ਰ ਆਉਂਦਾ ਹੁੰਦਾ ਤਾਂ ਲੋਕ ਜਿਹੜੇ ਨੇ ਉਹਨਾਂ ਨੇ ਹੁਣ ਤੱਕ ਕੁਝ ਨਾ ਕੁਝ ਵੱਖਰਾ ਕਰ ਦੇਣਾ ਸੀਗਾ।
ਆਜ਼ਾਦ ਜੀ, ਮੇਰਾ ਇੱਕ ਹੋਰ ਸਵਾਲ ਆ ਕਿ ਦਿੱਲੀ ਦੇ ਅੱਜ ਨਤੀਜਿਆਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਤੇ ਉਹ ਜਿਹੜੀ ਆਮ ਆਦਮੀ ਪਾਰਟੀ ਆ, ਉਹਨਾਂ ਨੂੰ ਕੋਈ ਸਬਕ ਮਿਲਿਆ?
ਹੂੰ ਹੂੰ ਸਬਕ, ਮੇਰੀ ਗੱਲ ਸੁਣੋ, ਸਬਕ ਤਾਂ ਮਿਲਿਆ ਹੀ ਆ, ਪਰ ਸਬਕ ਲੈਣਾ ਬੰਦੇ ਨੇ ਆਪ ਹੁੰਦਾ।
ਹੂੰ।
ਵੇਖੋ, ਜੇ ਕੋਈ ਬੰਦਾ ਨਸ਼ਾ ਕਰਦਾ, ਨਸ਼ਾ ਕਰਕੇ ਉਹ ਕਿਤੇ ਡਿੱਗ ਪੈਂਦਾ ਜਾਂ ਉਹਨੂੰ ਕੋਈ ਸੱਟ ਲੱਗ ਜਾਂਦੀ ਹੈ, ਸ਼ਰਾਬ ਪੀਤੀ ਜਾਂ ਕੁਛ ਪੀਤਾ, ਉਦੋਂ ਉਹਨੂੰ ਸਬਕ ਤਾਂ ਮਿਲਿਆ ਹੁੰਦਾ, ਪਰ ਅੱਗੇ ਸਵਾਲ ਇਹ ਆ ਵੀ ਬੰਦੇ ਨੇ ਸਬਕ ਸਿੱਖਣਾ ਕਿ ਨਹੀਂ ਸਿੱਖਣਾ।
ਹਾਂਜੀ। ਹੂੰ। ਹੂੰ। ਨਹੀਂ ਸਿੱਖਣਾ।
ਜੇ ਉਹ ਬੂਥਾ ਬਣਾ ਕੇ ਵੀ ਅਗਲੇ ਦਿਨ ਫਿਰ ਪੀਵੇ ਤਾਂ ਫਿਰ ਉਹਦੀ ਮਰਜ਼ੀ ਆ।
ਤੁਹਾਡੀ ਗੱਲ ਸਹੀ ਆ। ਹੁਣ ਜਿਵੇਂ ਭਗਵੰਤ ਮਾਨ ਨੂੰ ਇੰਨੀ ਸ਼ਿਓਰਿਟੀ ਤਾਂ ਹੋ ਗਈ ਆ ਵੀ ਦਿੱਲੀ ਦੇ ਵਿੱਚ ਸਾਡੀ ਸਰਕਾਰ ਜਿਹੜੀ ਆ ਉਹ ਹਾਰ ਗਈ ਆ, ਪਰ ਜੇ ਉਹ ਆਪਦੀ ਪਾਰਟੀ 2027 ਦੇ ਵਿੱਚ ਚਾਹੁੰਦਾ ਵੀ ਆ, ਪਰ ਜਿਹੜੇ ਲੋਕਾਂ ਨੇ ਵਾਅਦੇ ਕੀਤੇ ਆ ਉਹ ਪੂਰੇ ਕਰ ਦੇਣ, ਕੀ ਆ ਵੀ ਲੋਕੀ ਸ਼ਾਇਦ ਫਿਰ ਉਹਨਾਂ ਨੂੰ 2027 ਵਿੱਚ ਵੀ ਜਿੱਤ ਦੇ ਵਿੱਚ ਕਰਾਰ ਕਰ ਦੇਣ।
ਹੂੰ ਹੂੰ ਹੂੰ
ਕਿਉਂਕਿ ਹੁਣ ਦੇਖੋ ਤੁਸੀਂ ਆਪ ਹੀ ਕਿ ਕਿੰਨਾ 2-3 ਦਿਨ ਪਹਿਲਾਂ ਦੀ ਗੱਲ ਹੀ ਆ, ਨੌਜਵਾਨ ਨੂੰ ਜੇ ਨੌਕਰੀਆਂ ਮਿਲਦੀਆਂ ਹੁੰਦੀਆਂ ਪੰਜਾਬ ਦੇ ਵਿੱਚ, ਉਹ ਅਮਰੀਕਾ ਕਿਉਂ ਜਾਂਦੇ?
ਹੂੰ
ਡੋਂਕੀ ਲਾ ਕੇ ਇਹਨਾਂ ਕਰਜ਼ਾ ਚੱਕ ਕੇ ਉਹ ਜਾਂਦੇ ਆ, ਆਪਦਾ ਘਰ-ਬਾਰ ਛੱਡ ਕੇ ਜਾਂਦੇ ਆ, ਮਾਂ ਪਿਓ ਨੂੰ ਛੱਡ ਕੇ ਜਾਂਦੇ ਆ, ਹਨਾ?
ਹੂੰ ਬਿਲਕੁਲ। ਹੂੰ
ਜੇਕਰ ਪੰਜਾਬ ਦੇ ਵਿੱਚ ਹੀ ਨੌਕਰੀ ਮਿਲਦੀ ਆ, ਕਿਹਦਾ ਦਿਲ ਕਰਦਾ ਉਹਦਾ ਪੰਜਾਬ ਛੱਡਣ ਨੂੰ, ਮਾਂ ਪਿਓ ਛੱਡਣ ਨੂੰ ਦਿਲ ਕਰਦਾ? ਜੇਕਰ ਨੌਕਰੀਆਂ ਹੋਣ ਤੇ ਇੱਥੇ ਆਪਦਾ ਕੰਮ ਕਰਨ, ਮਾਂ ਪਿਓ ਦੀ ਜਿਹੜੀ ਦੇਖ ਰੇਖ ਕਰਨ।
ਹੂੰ
ਇੰਨਾ ਕਰਜ਼ਾ ਚੱਕ ਕੇ ਆਉਂਦੇ ਆ ਤੇ ਉੱਤੋਂ ਦੀ ਕਿੰਨੀ ਬੇਇੱਜ਼ਤੀ ਹੋਈ ਆ ਪੰਜਾਬ ਦੀ, ਕਿਉਂਕਿ ਨੌਜਵਾਨਾਂ ਨੂੰ ਹੱਥ ਕੜੀਆਂ ਲਾ ਕੇ ਭੇਜਿਆ ਗਿਆ।
ਹੂੰ
ਤੇ ਨੌਜਵਾਨਾਂ ਦੀਆਂ ਪਤਾ ਕੀ ਇੰਟਰਵਿਊ ਆ ਰਹੀਆਂ, ਉਹ ਕਹਿ ਰਹੇ ਵੀ ਅਸੀਂ ਇਲੀਗਲ ਕੋਈ ਕੰਮ ਨਹੀਂ ਕੀਤਾ, ਕੋਈ ਇਦਾਂ ਦਾ ਵੀ ਖਰਾਬ ਗਲਤ ਕੰਮ ਨਹੀਂ ਕੀਤਾ, ਵੀ ਜਿਹੜਾ ਸਾਨੂੰ ਉਹਨਾਂ ਨੇ ਹੱਥ ਕੜੀਆਂ ਲਾ ਕੇ ਭੇਜਿਆ ਤੇ ਸਾਨੂੰ ਆਈਂ ਵੀ ਨਹੀਂ ਪਤਾ ਲੱਗਿਆ ਵੀ ਸਾਨੂੰ ਭੇਜਿਆ ਕਿਹੜੇ ਵਾਸਤੇ ਆ, ਸਾਨੂੰ ਏਡੀ ਵੱਡੀ ਕਿਹੜੀ ਸਜ਼ਾ ਮਿਲੀ ਆ।
ਹੂੰ ਬਿਲਕੁਲ ਬਿਲਕੁਲ। ਭਗਵੰਤ ਮਾਨ ਨੇ ਇਹ ਦਾਅਵੇ ਕੀਤੇ ਸੀ, ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਕਿਹਾ ਸੀ 2022 ਤੋਂ ਪਹਿਲਾਂ ਵੀ ਸਾਡੀ ਸਰਕਾਰ ਲਿਓ ਤੇ ਫੇਰ ਨਾ ਤੁਹਾਨੂੰ ਬਾਹਰਲੇ ਦੇਸ਼ਾਂ 'ਚ ਜਾਣਾ ਨਹੀਂ ਪਊਗਾ, ਜਿਹੜੇ ਗਏ ਨੇ ਉਹ ਵੀ ਵਾਪਸ ਆਉਣਗੇ।
ਆਉਣਗੇ ਤੇ ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਨਗੇ।
ਹਾਂ, ਬਿਲਕੁਲ ਕਿਹਾ ਸੀ ਨਾ। ਤੁਸੀਂ ਦੱਸੋ ਯਾਰ, ਹਾਮੀ ਭਰੋ, ਕਿਹਾ ਸੀ ਕਿ ਨਹੀਂ ਕਿਹਾ ਸੀ? ਕਿਹਾ ਸੀ। ਔਰ ਤੁਸੀਂ ਦੱਸੋ, 3 ਸਾਲ ਬੀਤ ਗਏ, ਕੀ ਇੱਥੋਂ ਜਾਣੋਂ ਹਟ ਗਏ ਕਿ ਉਧਰ ਵਾਲੇ ਵਾਪਸ ਆਉਣੇ ਸ਼ੁਰੂ ਹੋ ਗਏ ਕਿ ਨਾਲ ਗੋਰੇ ਗੋਰੀਆਂ ਵੀ ਆ ਗਈ? ਜਹਾਜ਼ ਤਾਂ ਇੱਕ ਆਇਆ ਤੇ ਦੂਜਾ ਜਹਾਜ਼ ਅਮਰੀਕਾ ਵਾਲੇ ਫੇਰ ਭੇਜਣ ਜਾ ਰਹੇ ਨੇ 297 ਜਣਿਆਂ ਦਾ, ਤੇ ਪਰ ਉਹ ਹੱਥ ਕੜੀਆਂ ਬੇੜੀਆਂ 'ਚ ਜਕੜ ਕੇ ਧੱਕੇ ਨਾਲ ਸੁੱਟਣ ਆਉਂਦੇ ਨੇ।
ਔਰ ਹਾਂਜੀ। ਹੂੰ।
ਇੱਥੋਂ ਤਾਂ ਜਾਣਾ ਚਾਹੁੰਦੇ ਨੇ ਉਧਰ। ਹੁਣ ਇੱਥੇ ਆਮ ਆਦਮੀ ਪਾਰਟੀ ਨੂੰ ਲਾਜ਼ਮੀ ਸੋਚਣਾ ਚਾਹੀਦਾ ਹੈ। ਦੇਖੋ, ਦਾਅਵੇ ਕੀ ਕੀਤੇ ਸੀ? ਚਲੋ ਜਿਨ੍ਹਾਂ ਦੇ ਉੱਪਰ ਬਜਟ ਲੱਗਣਾ ਸੀ ਉਹ ਤਾਂ ਪੂਰੇ ਨਹੀਂ ਕੀਤੇ, ਪਰ ਜਿਹੜੇ ਬਜਟ ਬਚਾ ਕੇ ਪੂਰੇ ਹੋਣੇ ਸੀ, ਆਮ ਆਦਮੀ ਪਾਰਟੀ ਨੇ ਕਿਹਾ ਸੀ ਅਸੀਂ VIP culture ਛੱਡ ਦਾਂਗੇ, ਗਨਮੈਨ ਨਹੀਂ ਲਵਾਂਗੇ, ਇੰਨੀਆਂ ਗੱਡੀਆਂ ਨਹੀਂ ਰੱਖਾਂਗੇ, ਕਾਫਲੇ ਸਾਡੇ ਨਾਲ ਨਹੀਂ ਚੱਲਣਗੇ ਮੰਤਰੀਆਂ ਦੇ।
ਹੂੰ। ਹਾਂਜੀ।
ਦੱਸੋ, ਇਹ ਵਾਅਦਾ ਪੂਰਾ ਤੁਸੀਂ ਕਿਉਂ ਨਹੀਂ ਕੀਤਾ? ਕਿਉਂ ਆਪਣੇ ਨਾਲ ਇੰਨੀ ਇੰਨੀ ਸਿਕਿਉਰਿਟੀ, ਇੰਨੇ ਗਨਮੈਨ, ਇੰਨੀਆਂ ਗੱਡੀਆਂ ਰੱਖਦੇ ਹੋ? ਜੇਕਰ ਆਪ ਨਾ ਕਰ ਸਕਣਾ ਹੋਵੇ ਫਿਰ ਦੂਜਿਆਂ ਤੇ ਸਵਾਲ ਵੀ ਨਹੀਂ ਨਾ ਕਰਨੇ ਚਾਹੀਦੇ। ਹੁਣ ਕਿਸਾਨਾਂ ਨੇ ਵੱਡੇ ਪੱਧਰ ਤੇ 2022 ਚ ਵੋਟਾਂ ਪਾਈਆਂ, ਕਿਉਂਕਿ ਇਹਨਾਂ ਨੇ ਕਿਹਾ ਸੀ 5 ਮਿੰਟਾਂ 'ਚ MSP ਦੇ ਦਾਂਗੇ, ਸਾਰੀਆਂ ਫਸਲਾਂ ਤੇ ਕਿਹਾ ਸੀ।
MSP guarantee ਦੇ ਦਾਂਗੇ ਤੁਹਾਨੂੰ।
ਹਾਂਜੀ।
ਉਦੋਂ ਬਾਅਦ ਜਦੋਂ ਬਣ ਗਏ, ਉਦੋਂ ਉਹ ਗਰੰਟੀਆਂ ਦੇਣ ਵਾਲੀ ਬੀਬੀਆਂ ਦੀ ਮੈਨੂੰ ਤਾਂ ਪਤਾ ਹੀ ਨਹੀਂ MSP ਦੇਈ ਦੀ ਕਿਵੇਂ ਆ, ਕਿੰਨੇ ਦੇਣੀ ਹੁੰਦੀ ਆ, ਮੈਂ ਤਾਂ ਊਂ ਹੀ ਬੋਲਤਾ ਸੀ। ਹੁਣ ਕੀ ਇਹ ਠੱਗੀ ਨਹੀਂ ਗਈ? ਕੀ ਇਹ ਲੋਕਾਂ ਦੇ ਨਾਲ ਗੁੰਮਰਾਹ ਕਰਨ ਵਾਲੀ ਗੱਲ ਨਹੀਂ ਗੀ? ਹੋ ਸਕਦਾ ਹੈ ਕਿ ਵੱਡੀ ਗਿਣਤੀ ਕਿਸਾਨਾਂ ਨੇ ਆਹ ਬਿਆਨ ਸੁਣ ਕੇ ਵੋਟਾਂ ਪਾਤੀਆਂ ਹੋਣ। ਫਿਰ ਔਰਤਾਂ ਨੂੰ 1000 ਰੁਪਈਆ ਕਿਹਾ ਸੀ।
ਉਹ ਵੀ ਨਹੀਂ।
ਸੋ ਇਹ ਜਿੰਨਾ ਕੁਛ ਆਮ ਆਦਮੀ ਪਾਰਟੀ ਨੇ ਕਿਹਾ ਸੀ, ਵੇਖੋ ਇੱਕ ਸਵਾਲ ਇਹ ਹੈ ਕਿ ਭਾਜਪਾ ਨੂੰ ਲੋਕਾਂ ਨੇ ਦਿੱਲੀ 'ਚ ਜਿਤਾਇਆ, ਤਾਂ ਕੀ ਭਾਜਪਾ ਨੇ ਉੱਥੇ ਲੋਕਾਂ ਲਈ ਬਹੁਤ ਕੁਝ ਕੀਤਾ ਜਾਂ ਵਾਅਦੇ ਪੂਰੇ ਕਰਦੀ ਹੈ ਭਾਜਪਾ?
ਹਾਂਜੀ। ਨਹੀਂ।
ਸਵਾਲ ਇਹ ਨਹੀਂਗਾ। ਭਾਜਪਾ ਗੱਲ ਇੰਨੀ ਆ ਕਿ ਲੋਕ ਹੁਣ ਕਿਸੇ ਨੂੰ ਜਿਤਾਉਣ ਲਈ ਵੋਟ ਨਹੀਂ ਪਾਉਂਦੇ, ਪਹਿਲਾਂ ਵਾਲਿਆਂ ਨੂੰ ਹਰਾਉਣ ਲਈ ਪਾਉਂਦੇ ਨੇ। ਪਰ ਜਿੱਥੋਂ ਉਹਨਾਂ ਨੂੰ ਲੱਗਦਾ ਹੋਵੇ ਵੀ ਇਧਰੋਂ ਥੋੜੀ ਜਿਹੀ ਵੱਧ ਉਮੀਦ ਹੈ ਇਹਨਾਂ ਦੇ ਜਿੱਤਣ ਦੀ।
ਡਾਕਟਰ ਸਾਹਿਬ, ਅੱਜ ਮੇਰਾ ਇੱਕ ਸਵਾਲ ਆ ਵੀ ਅੱਜ ਇਹ ਜਿਹੜਾ ਸਾਰਾ ਮੁੱਦਾ ਵਾਪਰਿਆ ਹੈਗਾ, ਉਹਦੇ ਤੇ ਅਮਿਤ ਸ਼ਾਹ ਤੇ ਸੁਨੀਲ ਜਾਖੜ ਨੇ ਵੀ ਵੱਡੇ ਬਿਆਨ ਦਿੱਤੇ ਆ।
ਅਮਿਤ ਸ਼ਾਹ ਨੇ ਕਿਹਾ, ਅਮਿਤ ਸ਼ਾਹ ਕਹਿੰਦਾ ਵੀ ਦਿੱਲੀ ਦੇ ਲੋਕਾਂ ਨੇ ਝੂਠ ਨੂੰ, ਫਰੇਬ ਨੂੰ, ਠੱਗੀ ਨੂੰ ਹਰਾਇਆ, ਔਰ ਜਿਨ੍ਹਾਂ ਨੇ ਜਮਨਾ ਗੰਦੀ ਕੀਤੀ, ਜਿਨ੍ਹਾਂ ਨੇ ਲੋਕਾਂ ਦੇ ਨਾਲ ਜਮਨਾ ਦੀ ਸਫਾਈ ਦੇ ਨਾਂ ਤੇ ਠੱਗੀ ਮਾਰੀ ਔਰ ਫਿਰ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਸ਼ਰਾਬ ਘੁਟਾਲੇ ਕੀਤੇ, ਉਹਨਾਂ ਨੂੰ ਲੋਕਾਂ ਨੇ ਹਰਾਇਆ। ਇਹ ਗੱਲ ਅਮਿਤ ਸ਼ਾਹ ਨੇ ਆਖੀ ਹੈ। ਮੋਦੀ ਸਾਹਿਬ ਬੋਲੇ ਨੇ ਖੁਦ, ਉਹਨਾਂ ਨੇ ਕਿਹਾ ਕਿ ਦਿੱਲੀ ਦੇ ਲੋਕਾਂ ਨੇ ਸਾਨੂੰ ਮੌਕਾ ਦਿੱਤਾ, ਅਸੀਂ ਹੋਰ ਕੰਮ ਕਰਕੇ ਵਿਖਾਵਾਂਗੇ।
ਹਾਂਜੀ।
ਔਰ ਜਿਹੜੇ ਤੁਸੀਂ ਸੁਨੀਲ ਜਾਖੜ ਬਾਰੇ ਪੁੱਛਿਆ ਜਸ਼ਨ, ਸੁਨੀਲ ਜਾਖੜ ਵਿਚਾਰਾ ਤਾਂ ਹੁਕਮ ਦਾ ਭੱਬੂ ਆ, ਜੋ ਹੁਕਮ ਉੱਤੋਂ ਆਉਂਦਾ ਵਜਾ ਛੱਡਦਾ।
ਹਾਂਜੀ।
ਸੁਨੀਲ ਜਾਖੜ ਨੂੰ ਇਹ ਲੱਗਦਾ ਵੀ 2027 ਚ ਸ਼ਾਇਦ ਸਾਡਾ ਪੰਜਾਬ 'ਚ ਦਾਅ ਲੱਗ ਜੇ, ਸ਼ਾਇਦ ਮੈਂ CM ਬਣੂੰਗਾ। ਵੇਖੋ ਦੌੜ ਤਾਂ ਸਾਰੀ ਕੁਰਸੀਆਂ ਦੀ ਆ ਨਾ ਪ੍ਰਦੀਪ, ਹੈ ਸਾਰੀ ਰੇਸ ਤਾਂ ਕੁਰਸੀ।
ਹਾਂਜੀ।
ਹੁਣ ਸੁਨੀਲ ਜਾਖੜ ਨੂੰ ਲੱਗਦਾ ਕਿ 2027 ਦੇ ਵਿੱਚ ਕੁਰਸੀ ਮੈਨੂੰ ਮਿਲ ਸਕਦੀ ਸ਼ਾਇਦ, ਤਾਂ ਸੁਨੀਲ ਜਾਖੜ ਉਸ ਹਿਸਾਬ ਨਾਲ ਬਿਆਨ ਦੇ ਜਾਂਦਾ। ਤੇ ਬੀਜੇਪੀ 'ਚ ਇਹੀ ਉਮੀਦ ਰਵਨੀਤ ਬਿੱਟੂ ਨੂੰ ਆ।
ਰਵਨੀਤ ਬਿੱਟੂ ਦੇ ਵੀ ਬਿਆਨ ਆਈ ਜਾਂਦੇ ਆ। ਉਹ ਕਹਿੰਦੇ ਆਗੇ ਵੀ ਜਦੋਂ ਅਸੀਂ ਕੋਈ ਕੰਮ ਕਰਦੇ ਸੀ, ਆਮ ਆਦਮੀ ਪਾਰਟੀ ਸਾਡੇ ਲਈ ਇੱਕ ਰੋੜਾ ਸੀ, ਉਹ ਜਿਹੜਾ ਰੋੜਾ ਸੀ ਉਹ ਅਸੀਂ ਹਟਾਤਾ ਤੇ ਮੋਦੀ ਸਰਕਾਰ ਹੁਣ ਹੋਰ ਜ਼ਿਆਦਾ ਡਿਵੈਲਪਮੈਂਟ ਕਰੂਗੀ ਹਰ ਇੱਕ ਕੰਮ ਦੇ ਵਿੱਚ। ਉਹਨਾਂ ਦੇ ਇਹ ਬਿਆਨ ਆਏ ਆ।
ਬਿਲਕੁਲ ਐਵੇਂ ਹੀ ਸੁਨੀਲ ਜਾਖੜ ਕਹਿੰਦਾ, ਉਹ ਕਹਿੰਦਾ ਪੰਜਾਬ ਦੇ ਲੋਕ ਤਾਂ ਮੋਦੀ ਸਾਹਿਬ ਨੂੰ ਹੁਣ ਵੇਖਣਾ ਚਾਹੁੰਦੇ ਨੇ। ਤਾਂ ਮੈਂ ਲੋਕਾਂ ਤੋਂ ਹੀ ਪੁੱਛ ਲਵਾਂ ਵੀ ਪਿਆਰਿਓ ਜਿੰਨੇ ਵੇਖ ਰਹੇ ਹੋ ਜਰਾ ਦੱਸ ਦਿਓ ਕਿ ਮੋਦੀ ਸਾਹਿਬ ਨੂੰ ਤੁਸੀਂ ਹੁਣ ਪੰਜਾਬ 'ਚ ਲਿਆਉਣਾ ਚਾਹੁੰਦੇ ਹੋ? ਦੇਖੋ ਲੋਕਾਂ ਕੋਲ ਕੋਈ ਰਾਹ ਨਹੀਂ ਹੈਗਾ, ਅੱਕੀ ਪਲਾਈ ਹੱਥ ਜਨਤਾ ਮਾਰਦੀ ਪਈ ਆ। ਕਾਰਨ ਲੋਕ ਚੇਤਨ ਨਹੀਂ ਗੇ, ਲੋਕ ਜਾਗਰੂਕ ਨਹੀਂ ਹੈਗੇ।
ਤੇ ਜਦੋਂ ਲੋਕ ਚੇਤਨ ਤੇ ਜਾਗਰੂਕ ਹੋ ਗਏ, ਕੀ ਉਦੋਂ ਆਹ ਪਾਰਟੀਆਂ ਤੇ ਆਹ ਨੇਤਾ ਰਹਿਣਗੇ?
ਨਹੀਂ ਰਹਿਣਗੇ ਸਰ। ਜਦੋਂ ਇਹ ਸਾਰਾ ਕੁਝ ਹੋ ਗਿਆ ਨਾ, ਉਦੋਂ ਜਿਹੜਾ ਆਪਣੇ ਸਰਦਾਰ ਭਗਤ ਸਿੰਘ ਦਾ ਰਾਜ ਆ, ਇਨਕਲਾਬੀ ਰਾਜ ਆ, ਉਦੋਂ ਉਹ ਆਊਗਾ। ਉਦੋਂ ਦੇਸ਼ ਵਿੱਚ ਕੋਈ ਵੀ ਇਨਸਾਨ ਇਹੋ ਜਿਹਾ ਨਹੀਂ ਹੋਵੇਗਾ ਜਿਹੜਾ ਬੇਰੁਜ਼ਗਾਰ, ਜਿਹੜਾ ਗਰੀਬੀ ਵਿੱਚ, ਕੋਈ ਵੀ ਇਨਸਾਨ ਇਹੋ ਜਿਹਾ ਨਹੀਂ ਹੋਵੇਗਾ। ਹਰੇਕ ਨੂੰ, ਸਾਰਿਆਂ ਨੂੰ ਸਮਾਜਵਾਦੀ ਰਾਜ ਮਿਲੂਗਾ।
ਬਿਲਕੁਲ। ਹੁਣ ਆਮ ਆਦਮੀ ਪਾਰਟੀ ਨੇ ਇਨਕਲਾਬ ਦਾ ਨਾਅਰਾ ਲਾਇਆ, ਭਗਤ ਸਿੰਘ ਦੀਆਂ ਫੋਟੋਆਂ ਲਾਈਆਂ, ਕਹਿੰਦੇ ਅਸੀਂ ਭਗਤ ਸਿੰਘ ਦਾ ਰਾਜ ਲਿਆਵਾਂਗੇ। ਔਰ ਮੈਂ ਪੁੱਛਣਾ ਚਾਹਣਾ, ਦੱਸੋ ਜੇਕਰ ਅੱਜ ਭਗਤ ਸਿੰਘ ਜੀ ਆਪ ਆ ਜਾਣ ਤਾਂ ਕੀ ਉਹ ਇਹਨਾਂ ਨੂੰ ਕਹਿਣਗੇ ਵੀ ਤੁਸੀਂ ਮੇਰੇ ਵਾਲਾ ਰਾਜ ਕਰ ਰਹੇ ਹੋ?
ਨਹੀਂ।
ਮੰਨ ਲਓ ਭਗਤ ਸਿੰਘ ਅੱਜ ਆ ਜਾਵੇ ਤੇ ਅੱਗੋਂ ਉਹਨੂੰ ਭਗਵੰਤ ਮਾਨ ਸਾਹਿਬ ਮਿਲ ਪਏ ਤੇ ਉਹ ਭਗਵੰਤ ਮਾਨ ਨੂੰ ਜੱਫੀ ਪਾਊਗਾ ਵੀ ਹਾਂ ਵੀ ਹਾਂ ਵਾਕਿਆ ਹੀ ਤੁਸੀਂ ਤਾਂ ਇਨਕਲਾਬ ਲੈ ਆਂਦਾ, ਕਿ ਭਗਵੰਤ ਮਾਨ ਸਾਹਿਬ ਨੂੰ ਉਹ ਤੇਲ ਦਊਗਾ? ਇਹ ਤਾਂ ਹੁਣ ਸੋਚਣ ਵਾਲੀ ਗੱਲ ਬਣਦੀ ਆ। ਜਿਵੇਂ ਮਤਲਬ ਭਗਤ ਸਿੰਘ ਜੀ ਜਾਂ ਉਹਨਾਂ ਦੀ ਪਾਰਟੀ ਜਾਂ ਉਹਨਾਂ ਦੀ ਵਿਚਾਰਧਾਰਾ ਸੀ, ਉਹ ਫਿਰ ਅੱਜ ਆ ਕੇ ਕਰੂਗਾ ਕੀ? ਇਹ ਇੱਕ ਸਵਾਲ ਸੋਚਣ ਵਾਲਾ ਤਾਂ ਹੈ ਨਾ।
ਹਾਂਜੀ, ਸੋਚਣ ਵਾਲਾ ਹੈਗਾ ਗਾ। ਜਿਵੇਂ ਕਿ ਆਪਣੇ ਉਹ ਸ਼ਹੀਦ ਭਗਤ ਸਿੰਘ, ਉਹਨਾਂ ਨੇ ਕਿਹਾ ਸੀ ਵੀ ਆਪਾਂ ਪੂਰੇ ਦੇਸ਼ ਦੇ ਵਿੱਚ ਇਨਕਲਾਬ ਲਿਆਉਣਾ ਗਾ, ਪਰ ਜਿਹੜਾ ਅੱਜ ਕੱਲ੍ਹ ਭਗਵੰਤ ਮਾਨ ਕਰ ਰਹੇ ਆ ਵੀ ਵਾਅਦੇ ਤਾਂ ਕਰ ਦਿੰਦੇ ਵੱਡੇ ਵੱਡੇ, ਪਰ ਪੂਰੇ ਨਹੀਂ ਕਰਦੇ।
ਹੂੰ ਹੂੰ ਹੂੰ
ਤੇ ਜੇ ਉਹ ਸ਼ਹੀਦ ਭਗਤ ਸਿੰਘ ਆ ਵੀ ਜਾਵੇ ਤਾਂ ਉਹ ਸਾਰੇ ਜਿੰਨੇ ਵੀ ਲੋਕ ਆਪਣੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ, ਸਾਰਿਆਂ ਨੂੰ ਇੱਕੇ ਹੀ ਜਾਤ ਪਾਤ ਦਾ ਕੋਈ ਵੀ ਨਹੀਂ ਫਰਕ ਰੱਖਣਾ ਸੀ ਉਹਨਾਂ ਨੇ, ਤੇ ਬੇਰੁਜ਼ਗਾਰ ਵੀ ਨਹੀਂ ਹੋਣ ਦੇਣੇ, ਸਾਰਿਆਂ ਨੂੰ ਹੱਕ ਸੱਚ ਦੀ ਕਮਾਈ ਦਾ ਕਹਿਣਾ ਸੀਗਾ। ਤੇ ਉਹਨਾਂ ਨੇ ਜਿਹੜੇ ਪੂੰਜੀਵਾਦ ਲੋਕ ਆ ਉਹਨਾਂ ਦੇ ਹੋਣਾ ਸੀ।
ਉਹਨਾਂ ਤੋਂ ਸਾਰਾ ਹਿੱਸਾ ਖੋਹਣਾ ਸੀ ਤੇ ਆਪਣੇ ਗਰੀਬਾਂ ਲੋਕਾਂ ਦੇ ਵਿੱਚ ਵੰਡਣਾ ਸੀ, ਤਾਂ ਕਿ ਕਿਸੇ ਵੀ ਰਾਜ ਵਿੱਚ ਕੋਈ ਵੀ ਵਿਅਕਤੀ ਇਹੋ ਜਿਹਾ ਨਾ ਰਵੇ ਜਿਹੜਾ ਭੁੱਖ ਗਰੀਬੀ ਵਿੱਚ ਜਾਂ ਬੇਰੁਜ਼ਗਾਰ ਫਿਰਦਾ ਹੋਵੇ।
ਬਿਲਕੁਲ ਬਿਲਕੁਲ, ਭਗਤ ਸਿੰਘ ਹੋਰਾਂ ਦੀ ਸੋਚ ਜਦ ਆਪਾਂ ਪੜ੍ਹਦੇ ਹਾਂ ਤੇ ਉਹ ਤੇ ਆਹੀ ਆ। ਸੋ ਆਮ ਆਦਮੀ ਪਾਰਟੀ ਨੇ ਜਿੱਡੇ ਵੱਡੇ ਮਰਜ਼ੀ ਦਾਅਵੇ ਕੀਤੇ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਬੁਰੀ ਹੋਈ ਆ। ਰਿਜ਼ਲਟ ਕਹਿ ਰਿਹਾ 50 ਦੇ ਕਰੀਬ ਸੀਟਾਂ 70 ਚੋਂ ਆਮ ਆਦਮੀ ਪਾਰਟੀ ਹਾਰ ਰਹੀ ਆ, ਬੀਜੇਪੀ ਜਿੱਤ ਰਹੀ ਆ। ਬੀਜੇਪੀ ਸਿਰਫ 20 ਸੀਟਾਂ ਦੇ ਉੱਪਰ ਹੀ ਜਿਹੜੀ ਆ ਉਹ ਇਸ ਟਾਈਮ ਨਜ਼ਰ ਆ ਰਹੀ ਆ।
ਕੀ ਡਾਕਟਰ ਸਾਹਿਬ ਵੀ ਆਮ ਆਦਮੀ ਪਾਰਟੀ ਨੂੰ ਤੇ ਕਾਂਗਰਸ ਨੂੰ ਗੱਠਜੋੜ ਕਰ ਲੈਣਾ ਚਾਹੀਦਾ?
ਵੇਖੋ, ਇਹ ਬਹੁਤ ਵੱਡਾ ਸਵਾਲ ਹੈ ਕਿ ਜਿੱਦਾਂ ਦੀਆਂ ਦਿੱਲੀ ਦੀਆਂ ਵੋਟਾਂ 'ਚ ਨਤੀਜਾ ਆਇਆ, ਜਿੱਦਾਂ ਦਾ ਹਰਿਆਣੇ ਦਾ ਨਤੀਜਾ ਆਇਆ, ਉਂਝ ਤਾਂ ਇਹਨਾਂ ਨੇ ਇੰਡੀਆ ਗੱਠਜੋੜ ਬਣਾਇਆ ਹੋਇਆ, ਪਰ ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਆਮ ਆਦਮੀ ਪਾਰਟੀ ਨੂੰ ਐਂ ਲੱਗਦਾ ਵੀ ਸ਼ਾਇਦ ਅਸੀਂ ਇਕੱਲੇ ਵੱਧ ਖਿੱਚ ਕੇ ਲੈ ਜਾਂਗੇ, ਕਾਂਗਰਸ ਨੂੰ ਐਂ ਲੱਗਦਾ ਅਸੀਂ ਵੱਧ ਖਿੱਚ ਕੇ ਲੈ ਜਾਂਗੇ। ਇਹ ਇੱਕ ਦੂਜੇ ਦੀਆਂ ਵੋਟਾਂ ਤੋੜਨ ਲੱਗ ਪੈਂਦੇ ਨੇ ਤੇ ਬੀਜੇਪੀ ਦਾਅ ਲਾ ਜਾਂਦੀ ਆ। ਹਰਿਆਣੇ 'ਚ ਵੀ ਐ ਲੱਗਾ ਔਰ ਜਿਹੜਾ ਦਿੱਲੀ 'ਚ ਵੀ ਐ ਲੱਗਾ। ਅਗਰ ਇਹ ਦੋਵੇਂ ਮਿਲ ਕੇ ਚੋਣਾਂ ਲੜਦੇ ਦਿੱਲੀ 'ਚ, ਕਾਂਗਰਸ ਤੇ ਆਮ ਆਦਮੀ ਪਾਰਟੀ, ਜਾਂ ਹਰਿਆਣੇ 'ਚ, ਤਾਂ ਮੈਨੂੰ ਲੱਗਦਾ ਕਿ ਇਹਨਾਂ ਨੇ ਸਰਕਾਰ ਬਣਾ ਜਾਣੀ ਸੀ। ਫਿਰ ਲੋਕਾਂ 'ਚ ਵੀ ਇੱਕ ਉਤਸ਼ਾਹ ਹੋਣਾ ਸੀ। ਫਿਰ ਮੰਨ ਲਓ ਹਰ ਸੀਟ ਦੇ ਉੱਪਰ ਜਿਹੜੀ ਜਿੱਤ ਹਾਰ ਆ ਉਹ 2000 ਵੋਟਾਂ, 4000 ਵੋਟਾਂ ਦੇ ਫਰਕ ਨਾਲ ਹੋ ਰਹੀ ਆ। ਹੁਣ ਹਰ ਇੱਕ ਸੀਟ ਤੋਂ ਚਾਹੇ ਕਾਂਗਰਸ ਹਾਰ ਗਈ ਆ, ਪਰ ਕਾਂਗਰਸ ਦੇ ਉਮੀਦਵਾਰ 5, 7, 10, 15,000 ਵੋਟ ਤਾਂ ਲੈ ਹੀ ਰਹੇ ਆ ਹਰ ਸੀਟ ਤੋਂ, ਭਾਵੇਂ ਹਾਰ ਰਹੇ ਆ, ਪਰ ਇੰਨੀ ਕੁ ਵੋਟ ਤਾਂ ਉਹਨਾਂ ਨੂੰ ਮਿਲ ਹੀ ਰਹੀ ਆ ਹਰ ਸੀਟ ਤੇ। ਜੇ ਇਹ ਰਲ ਕੇ ਲੜਦੇ ਤਾਂ ਉਹ ਸਾਰੀਆਂ ਵੋਟਾਂ ਇਹਨਾਂ ਦੇ ਸਾਂਝੇ ਉਮੀਦਵਾਰ ਨੂੰ ਪੈਣੀਆਂ ਸੀ।
ਹਾਂਜੀ।
ਤਾਂ ਜਿੰਨੇ ਕੁ ਨਾਲ ਜਿੱਤ ਹਾਰ ਹੋ ਰਹੀ ਆ, ਕਈ ਸੀਟਾਂ ਨੇ ਜਿਨ੍ਹਾਂ ਦੇ ਉੱਪਰ ਜਿੱਤ ਹਾਰ ਜਿਹੜੀ ਆ, ਜਿਵੇਂ ਕੇਜਰੀਵਾਲ ਆ, ਉਹ ਸਿਰਫ 3100 ਵੋਟਾਂ ਦੇ ਫਰਕ ਨਾਲ ਹਾਰਿਆ, 3100। ਮੰਨ ਲਓ ਉੱਥੇ ਨਵੀਂ ਦਿੱਲੀ ਦੇ ਵਿੱਚ ਜਿਹੜਾ ਕਾਂਗਰਸ ਦਾ ਉਮੀਦਵਾਰ ਆ ਉਹਦੇ ਨਾਲ ਗੱਠਜੋੜ ਹੁੰਦਾ ਤਾਂ ਕਾਂਗਰਸ ਦੇ ਉਮੀਦਵਾਰ ਨੂੰ 6-7000 ਵੋਟ ਤਾਂ ਪਈ ਆ, ਤਾਂ ਉਹ ਵੋਟਾਂ ਇਹਨਾਂ ਨੂੰ ਪੈ ਜਾਣੀਆਂ ਸੀ ਤੇ ਹਾਰ ਗਿਆ 3100 ਵੋਟਾਂ ਨਾਲ ਤੇ ਕੇਜਰੀਵਾਲ ਨੇ ਜਿੱਤ ਜਾਣੇ ਸੀ।
ਹਾਂਜੀ। ਹਾਂਜੀ।
ਇਸੇ ਤਰ੍ਹਾਂ ਬਾਕੀ ਸੀਟਾਂ ਤੇ ਵੀ ਆ। ਵੇਖੋ, ਇਹ ਜਿਹੜੀ ਮੌਕਾ ਪ੍ਰਸਤੀ ਗੱਠਜੋੜ ਦੇ ਵਿੱਚ ਵੀ ਕਰਦੇ ਨੇ, ਉਹ ਇਹਨਾਂ ਦੋਵਾਂ ਨੂੰ ਲੈ ਕੇ ਡੁੱਬੀ ਜਾਂਦੀ ਆ। ਜਿਹੜੀ ਬੀਜੇਪੀ ਆ ਨਾ, ਉਹ ਰਾਜਨੀਤੀ ਕਰਦੀ ਆ ਫਿਰਕੇ ਦੀ। ਉਹ ਸਾਰੇ ਕਹਿੰਦੇ ਨੇ ਉਹਦੇ ਪਿੱਛੇ ਆਰਐਸਐਸ ਆ। ਆਰਐਸਐਸ ਜਿਹੜੀ ਉਹ ਹਿੰਦੂਤਵ ਦੀ ਰਾਜਨੀਤੀ ਕਰਦੀ ਆ, ਤਾਂ ਹਿੰਦੂਤਵ ਦੀ ਰਾਜਨੀਤੀ ਕਰਕੇ ਉਹ ਜਿਹੜੀ ਵੋਟ ਆ ਉਹ ਲੈ ਕੇ ਜਾਂਦੇ ਨੇ। ਦੇਖੋ, ਇੱਕ ਇੱਕ ਗੱਲ ਮੈਂ ਹੋਰ ਕਹਿਣੀ ਚਾਹੂੰਗਾ ਕਿ ਜੇਕਰ ਬੀਜੇਪੀ ਹਿੰਦੂ ਭਾਈਚਾਰੇ ਦੇ ਨਾਂ ਤੇ ਵੋਟ ਲੈਂਦੀ ਆ ਤਾਂ ਫਿਰ ਉਹਨਾਂ ਲਈ ਕੰਮ ਕਰੇ, ਫਿਰ ਉਹਨਾਂ ਲਈ ਕੁਝ ਚੰਗਾ ਕਰਕੇ ਵਿਖਾਵੇ। ਦੇਖੋ, ਦੇਸ਼ ਦੇ ਵਿੱਚ ਜੇ ਇੰਨੀ ਜ਼ਿਆਦਾ ਬੇਰੁਜ਼ਗਾਰੀ ਹੈ, ਉਹਦਾ ਸਭ ਤੋਂ ਵੱਡਾ ਨੁਕਸਾਨ ਕਿਹਨੂੰ ਹੈ? ਹਿੰਦੂ ਭਾਈਚਾਰੇ ਨੂੰ। ਕਿਉਂ? ਕਿਉਂਕਿ ਹਿੰਦੂ ਭਾਈਚਾਰਾ ਹੀ ਤਾਂ ਦੇਸ਼ 'ਚ ਸਭ ਤੋਂ ਵੱਧ ਗਿਣਤੀ ਹੈ। ਬੇਰੁਜ਼ਗਾਰੀ ਤੇ ਮਾਰ ਵੀ ਫਿਰ ਉਹਨੂੰ ਹੈ। ਮਹਿੰਗਾਈ ਦੀ ਮਾਰ ਵੀ ਸਭ ਤੋਂ ਵੱਧ ਹਿੰਦੂ ਭਾਈਚਾਰੇ ਨੂੰ ਪੈ ਰਹੀ ਆ, ਕਿਉਂਕਿ ਭਾਰਤ 'ਚ ਸਭ ਤੋਂ ਵੱਧ ਭਾਈਚਾਰਾ ਹਿੰਦੂ ਹੈ, ਤਾਂ ਮਹਿੰਗਾਈ ਦੀ ਮਾਰ ਵੀ ਉਹਨੂੰ ਹੈ।
ਆਜ਼ਾਦ ਜੀ, ਮੇਰਾ ਇੱਕ ਸਵਾਲ ਆ, ਜੇ ਵੀ ਤੁਹਾਨੂੰ ਪਤਾ ਹੀ ਆ, ਹਿੰਦੂਆਂ ਨੂੰ ਵੀ ਪਤਾ ਹੀ ਆ ਵੀ ਹਨਾ ਅਸੀਂ ਵੀ ਮੋਦੀ ਨੂੰ ਵੀ ਵੋਟ ਪਾਉਂਦੇ ਆ, ਉਹ ਸਾਨੂੰ ਵਾਅਦੇ ਤਾਂ ਕਰਦੇ ਆ, ਪਰ ਉਹ ਵਾਅਦੇ ਤਾਂ ਪੂਰੇ ਕਰਦੇ ਹੀ ਨਹੀਂਗੇ, ਤੇ ਫਿਰ ਉਹ ਕਾਹਤੋਂ ਫਿਰ ਬਾਰ-ਬਾਰ ਮੋਦੀ ਨੂੰ ਜਾਂ ਕੇਜਰੀਵਾਲ ਨੂੰ ਕਾਹਤੋਂ ਵੋਟ ਪਾਉਂਦੇ ਆ?
ਦੇਖੋ, ਗੱਲ ਸਿੱਧੀ ਹੈ, ਲੋਕਾਂ ਕੋਲ ਰਾਹ ਕੋਈ ਨਹੀਂ। ਪਹਿਲੀ ਗੱਲ ਤਾਂ ਇਹ ਆ, ਲੋਕਾਂ ਦੀ ਚੇਤਨਾ, ਲੋਕਾਂ ਦੀ ਜਾਗਰਤੀ, ਲੋਕਾਂ ਦੀ ਸਮਝ ਬਹੁਤ ਘੱਟ ਆ। ਲੈ ਤੁਸੀਂ ਐਂ ਕਰੋ, ਬਾਕੀ ਤਾਂ ਛੱਡੋ, ਲੋਕਾਂ ਦੀ ਜੇ ਤੁਸੀਂ ਰਾਜਨੀਤਿਕ ਸਮਝ ਚੈੱਕ ਕਰਨੀ ਹੈ, 5-7 ਸਵਾਲ ਬਣਾਓ। ਮੈਂ ਇੰਜ ਕਰਦਾ ਰਿਹਾ, 5-7 ਸਵਾਲ ਬਣਾਓ ਤੇ ਲੋਕਾਂ 'ਚ ਜਾਓ, ਉਹਨਾਂ ਨੂੰ ਪੁੱਛੋ ਵੀ ਐਮਐਲਏ ਬਣਾਉਣ ਦੀਆਂ ਵੋਟਾਂ ਪਾ ਰਹੇ ਹੋ, ਐਮਐਲਏ ਦੀ ਫੁੱਲ ਫਾਰਮ ਕੀ ਹੁੰਦੀ ਆ? ਨਹੀਂ ਪਤਾ ਲੋਕਾਂ ਵਿਚਾਰਿਆਂ ਨੂੰ। ਜਿਹੜਾ ਬਣਾਉਣਾ ਉਹਦਾ ਮਤਲਬ ਨਹੀਂ ਪਤਾ। ਜੇਕਰ ਲੋਕਾਂ ਨੂੰ ਤੁਸੀਂ ਇਹ ਪੁੱਛੋ ਪਿੰਡਾਂ ਜਾ ਕੇ, ਜਿਹੜੇ ਬੇਬੇ ਬਾਪੂ ਵੋਟ ਪਾਉਂਦੇ ਆ ਸਾਰੇ, ਉਹਨਾਂ ਨੂੰ ਪੁੱਛੋ ਵੀ ਵੋਟਾਂ ਵਿਧਾਨ ਸਭਾ ਦੀਆਂ ਕਿ ਲੋਕ ਸਭਾ ਦੀਆਂ, 100 ਚੋਂ 95 ਨੂੰ ਨਹੀਂ ਪਤਾ ਹੁੰਦਾ।
ਉਹਨਾਂ ਨੇ ਬਸ ਇਦਾਂ ਹੀ ਕਹਿ ਦੇਣਾ ਜੀ ਵੋਟਾਂ ਏ, ਬਸ ਅਸੀਂ ਪਾਉਣੀਆਂ ਏ।
ਪਾਉਣੀਆਂ ਏ। ਅੱਛਾ, ਜੇਕਰ ਉਹਨਾਂ ਨੂੰ ਤੁਸੀਂ ਇਹ ਪੁੱਛੋ ਵੀ ਐਮਐਲਏ ਦੀ ਪਾਵਰ ਕੀ ਆ, ਐਮਐਲਏ ਨੇ ਜਿੱਤ ਕੇ ਉਹਦੇ ਹੱਥ 'ਚ ਕੀ ਸ਼ਕਤੀਆਂ ਨੇ, ਐਮਪੀ ਜਾਂ ਐਮਐਲਏ ਦੀ ਪਾਵਰ 'ਚ ਫਰਕ ਕੀ ਆ, ਨਹੀਂ ਪਤਾ ਲੋਕਾਂ ਨੂੰ। ਇੱਥੋਂ ਤੱਕ ਕਿ ਬਹੁਤ ਗਿਣਤੀ ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਭਾਰਤ 'ਚ ਦੋ ਤਰ੍ਹਾਂ ਦੀਆਂ ਸਰਕਾਰਾਂ ਨੇ ਤੇ ਜਿਹੜਾ ਫੈਡਰਲ ਸਿਸਟਮ ਆ, ਸੰਘੀ ਢਾਂਚਾ ਹੈ, ਉਹ ਕੀ ਆ। ਜਦੋਂ ਰਾਜਨੀਤਿਕ ਜਾਣਕਾਰੀ ਇੰਨੀ ਘੱਟ ਆ ਤਾਂ ਫਿਰ ਜਦੋਂ ਲੋਕਾਂ 'ਚ ਚੇਤਨਾ ਨਹੀਂ, ਬਹੁਤ ਸਾਰੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਤਰੱਕੀ ਕੀ ਹੁੰਦੀ ਆ, ਵਿਕਾਸ ਕੀ ਹੁੰਦਾ, ਤਰੱਕੀ ਤੇ ਵਿਕਾਸ ਦੀ ਡੈਫੀਨੇਸ਼ਨ ਕੀ ਆ, ਤਰੱਕੀ ਤੇ ਵਿਕਾਸ ਚੈੱਕ ਕਿੱਥੋਂ ਕਰਨਾ ਹੈ, ਕਿਹੜੇ ਕਿਹੜੀਆਂ ਗੱਲਾਂ ਤੋਂ ਪਤਾ ਲੱਗਦਾ ਵੀ ਤਰੱਕੀ ਹੋ ਰਹੀ ਆ, ਨਹੀਂ ਪਤਾ ਲੋਕਾਂ ਨੂੰ। ਕਈਆਂ ਲੋਕਾਂ ਨੂੰ ਪੁੱਛਿਆ ਤਰੱਕੀ ਦਾ ਕੀ ਮਤਲਬ ਆ, ਕੀ ਹੁੰਦੀ ਆ, ਉਹ ਕਹਿੰਦੇ ਜੀ ਇਹ ਕਹਿੰਦੇ ਹੁੰਦੇ ਆ ਤਰੱਕੀ ਕਰਤੀ, ਵਿਕਾਸ ਕਰਤਾ, ਪਰ ਸਾਨੂੰ ਤਾਂ ਨਹੀਂ ਪਤਾ ਵੀ ਉਹ ਕੀ ਹੁੰਦਾ।
ਪਰ ਪਤਾ ਪਤਾ ਨਹੀਂ ਲੱਗੇ ਤਰੱਕੀ।
ਹਾਂਜੀ, ਤੁਸੀਂ ਕੁਝ ਕਹਿਣਾ?
ਮੈਂ ਤੁਹਾਨੂੰ ਇਹ ਸਵਾਲ ਕਰਨਾ ਸੀਗਾ ਵੀ ਹਾਰ ਤੋਂ ਬਾਅਦ ਕੇਜਰੀਵਾਲ, ਅਰਵਿੰਦ ਕੇਜਰੀਵਾਲ ਅੱਜ ਲਾਈਵ ਕੀਤਾ ਉਹਨਾਂ ਨੇ। ਲਾਈਵ ਦੇ ਵਿੱਚ ਉਹਨਾਂ ਨੇ ਪਤਾ ਕਿਹੜੀ ਗੱਲ ਕਹੀ? ਉਹ ਕਹਿੰਦੇ ਵੀ ਰਾਜਨੀਤੀ ਨੂੰ ਅਸੀਂ ਸੱਤਾ ਨਹੀਂ ਮੰਨਦੇ, ਅਸੀਂ ਤਾਂ ਕੁਰਸੀ ਤੇ ਤਾਂ ਬੈਠਦੇ ਆਂ ਵੀ ਲੋਕਾਂ ਦੀ ਸੇਵਾ ਕਰ ਸਕੀਏ। ਕੀ ਇਹ ਗੱਲ ਸੱਚ ਆ?
ਦੇਖੋ ਜੀ, ਸੇਵਾ ਸੇਵਾ, ਇਹ ਤਾਂ ਸਾਰੀਆਂ ਪਾਰਟੀਆਂ ਸੇਵਾ ਦੇ ਨਾਂ ਤੇ ਤਾਂ ਮੇਵਾ ਖਾਂਦੇ ਨੇ ਸਾਰੇ ਹੀ, ਇੱਕ ਦੀ ਗੱਲ ਨਹੀਂ ਕਰਦਾ। ਲੋਕਾਂ ਦੀ ਸੇਵਾ, ਲੋਕਾਂ ਦੀ ਸੇਵਾ। ਉਹ ਭਰਾਓ, ਜਿੰਨੇ ਸੇਵਾ ਕਰਨੀ ਹੈ ਨਾ, ਜਸ਼ਨ ਜੀ, ਪ੍ਰਦੀਪ ਜੀ, ਉਹਨੂੰ ਰਾਜਨੇਤਾ ਬਣਨ ਦੀ ਨਹੀਂ ਲੋੜ। ਸੇਵਾ ਕਰੀ ਜਾਂਦੇ। ਹੁਣ ਗੁਰਪ੍ਰੀਤ ਮਿੰਟੂ ਆ ਜਿਹੜਾ, ਜਿਨ੍ਹਾਂ ਨੇ ਮਨੁੱਖਤਾ ਦੀ ਸੇਵਾ ਵਾਲੇ, ਜਿਨ੍ਹਾਂ ਨੇ ਸੁਪਨਿਆਂ ਦਾ ਘਰ ਵੀ ਬਣਾਇਆ, ਸੇਵਾ ਕਰੀ ਜਾਂਦੇ ਨੇ ਅਗਲੇ ਵਿਕਲਾਂਗਾਂ ਦੀ, ਦੁਖੀਆਂ ਦੀ, ਜਿਨ੍ਹਾਂ ਨੇ ਸੇਵਾ ਕਰਨੀ ਆ। ਹੁਣ ਭਾਈ ਕਨ੍ਹਈਆ ਜੀ ਸੀਗੇ ਤੇ ਉਹਨਾਂ ਨੇ ਜਿੰਨੀ ਸੇਵਾ ਕੀਤੀ ਕਮਾਲ ਦੀ, ਉਹੋ ਜਿਹੀ ਕਿਸੇ ਨੇ ਕਰ ਲੈਣੀ ਆ? ਕੀ ਉਹਨਾਂ ਨੇ ਰਾਜਨੇਤਾ ਬਣ ਕੇ ਕੀਤੀ ਸੀ? ਅੱਗੇ ਆ ਜਾਓ, ਹੁਣ ਜੇ ਕਿਸੇ ਨੇ ਸੇਵਾ ਕਰਨੀ ਆ, ਭਗਤ ਪੂਰਨ ਜੀ ਪਿੰਗਲਵਾੜੇ ਵਾਲੇ, ਉਹਨਾਂ ਨੇ ਕਮਾਲ ਦੀ ਸੇਵਾ ਕੀਤੀ ਹੈ। ਪਰ ਸੇਵਾ ਕਰਨ ਲਈ ਜ਼ਰੂਰੀ ਨਹੀਂ ਕਿ ਵੋਟ ਰਾਜਨੀਤੀ 'ਚ ਹੀ ਆਇਆ ਸੇਵਾ ਹੁੰਦੀ ਆ। ਜੇ ਸੇਵਾ ਕਰਨੀ ਆ ਤਾਂ ਬੜੇ ਤਰੀਕੇ ਨੇ। ਮੇਵਾ ਖਾਣ ਲਈ ਰਾਜਨੀਤੀ 'ਚ ਆਉਂਦੇ ਨੇ ਔਰ ਇੱਕ ਪਾਰਟੀ ਛੱਡ ਕੇ ਦੂਜੀ 'ਚ ਜਾਂਦੇ ਨੇ, ਕਿਉਂਕਿ ਜਿਹੜੀ ਪਾਰਟੀ 'ਚੋਂ ਮੇਵਾ ਖਾਣ ਲਈ ਨਹੀਂ ਮਿਲ ਰਿਹਾ, ਮਲਾਈਦਾਰ ਕੁਰਸੀ
ਉਹ ਫਿਰ ਅਗਲੀ ਪਾਰਟੀ ਚੋਂ ਮਿਲ ਜਾਂਦਾ ਏ।
ਮਲਾਈਦਾਰ ਕੁਰਸੀ ਜਾਂ ਮਲਾਈਦਾਰ ਅਹੁਦਾ ਨਹੀਂ ਜਦ ਮਿਲਦਾ, ਭੁੜਕ ਕੇ ਦੂਜੀ ਪਾਰਟੀ ਚਲੇ ਜਾਂਦੇ ਨੇ। ਸੋ ਇਹ ਕੋਈ ਇਹਨਾਂ ਦੀਆਂ ਸੇਵਾ ਨਹੀਂ ਗੀਆਂ, ਇਹ ਸਿਰਫ ਮੇਵਾ ਖਾਣ ਦੇ ਤਰੀਕੇ ਨੇ।